ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਹੈਗਾ ਜੀ ਟੈਰਾਮਾਈਸਿਨ ਦਾ ਇੰਜੈਕਸ਼ਨ, ਯਾਨੀ ਕਿ ਹੁਣ ਤੱਕ ਆਪਾਂ ਵੀਡੀਓ 'ਚ ਦੱਸਿਆ ਸੀਗਾ ਭਰਾ ਮੇਰਾ। ਪਹਿਲੀ ਗੱਲ ਤਾਂ ਉਹ ਵੀ ਆਪਾਂ ਉਹ ਦਵਾਈ ਪਾਈ ਦੀ ਆ ਜਿਹਦਾ 110% ਰਿਜ਼ਲਟ ਹੋਵੇ। 16 17 ਦਾ ਮੈਂ ਵਰਤਦਾ। ਜਦੋਂ ਕਬੂਤਰ ਸੁੱਕ ਜਾਂਦੇ ਆ ਨਾ, ਉਦੋਂ ਆਪਾਂ ਉਹਨਾਂ ਨੂੰ ਹੋਰ ਹੀ ਖੇਹ ਸਵਾ ਦੇਈ ਜਾਂਦੇ ਹੋਇਆ, ਉਹਨਾਂ ਨੂੰ ਬੁਖਾਰ ਹੁੰਦਾ ਵੀਰੇ, ਠੀਕ ਆ। ਤੇ ਤਿੰਨ ਟੱਕ ਸ਼ੂਗਰ ਵਾਲੀ ਸਿਰੰਜ ਦੇ ਮੂਹਰਲੇ ਇਹ ਕਬੂਤਰ ਦੇ ਲਾ ਦੇਣੇ ਆ ਸਵੇਰੇ ਸ਼ਾਮ, 3 ਦਿਨ 4 ਦਿਨ ਲਗਾਤਾਰ ਲਾ ਦਿਓ। ਮੈਂ ਉਦੋਂ ਵੀ ਕਿਹਾ ਸੀ ਜੀ, ਤੇ ਰੱਬ ਨੇ ਕਾਂਟਾ ਮਾਰਿਆ ਹੋਇਆ ਉਹ ਜਾਨਵਰ ਮਰੂਗਾ, ਅਦਰਵਾਈਜ਼ ਕੋਈ ਬੱਚਾ ਜਾਂ ਵੱਡਾ ਇਹਦੇ ਨਾਲ ਮਰਦੇ ਨਹੀਂ, ਲੋਟ ਹੋ ਜਾਂਦੇ। ਹੌਲੀ ਹੌਲੀ ਖੁਰਾਕ ਪਾਉਣ ਨਾਲ ਮੁੜ ਕੇ ਉਹ ਭਰ ਜਾਂਦੇ ਆ। ਤੇ ਮੇਰੇ ਬਾਈ ਬਹੁਤ ਜਾਣੇ ਵੀਰਾਂ ਨੇ ਵੀਡੀਓ 'ਚ ਦੇਖ ਕੇ ਵਰਤੀ ਸੀ ਚੀਜ਼, ਤੇ ਬਹੁਤ ਫੋਨ ਆਏ, ਬਹੁਤ ਕਮੈਂਟ ਆਏ ਵੀ ਬਾਈ ਜੀ ਤੁਹਾਡਾ ਟੀਕਾ 110% ਵਰਕ ਕਰਦਾ। ਤੇ ਉਹ ਬੰਦੇ ਵੀ ਕਮੈਂਟ ਕਰ ਦਿਓ ਜਿਨ੍ਹਾਂ ਨੇ ਇਹ ਵਰਤਿਆ ਵਾ, ਠੀਕ ਆ ਬਈ। ਸੋਕੇ ਤੋਂ ਤਾਂ ਇੰਨਾ ਕੁ ਵਧੀਆ ਚੀਜ਼ ਆ ਇਹ, ਤੁਸੀਂ ਸੋਚ ਹੀ ਨਹੀਂ ਸਕਦੇ ਵੀ ਇੱਕ ਹਿਸਾਬ ਦਾ ਕਬੂਤਰਾਂ ਲਈ ਇਹ ਵਰਦਾਨ ਹੀ ਆ, ਠੀਕ ਆ। ਜਾਨਵਰਾਂ ਦਾ ਟੀਕਾ ਤੇ ਜਾਨਵਰ ਦੇ ਹੀ ਲੱਗ ਜਾਣਾ, ਠੀਕ ਆ ਜੀ। 110% ਰਿਜ਼ਲਟ, ਆਪਾਂ ਉਹ ਚੀਜ਼ ਪਾਈ ਦੀ ਆ ਜਿਹਦਾ ਰਿਜ਼ਲਟ ਆਪ ਵੀ ਲਿਆ ਵਾ ਤੇ ਲੋਕਾਂ ਨੇ ਵੀ ਲਿਆ ਵਾ, ਠੀਕ ਆ ਭਰਾ। ਇੱਕ ਨੰਬਰ ਚੀਜ਼ ਆ, ਇਹਨੂੰ ਵੱਧ ਤੋਂ ਵੱਧ ਵਰਤਿਓ। ਤੇ ਹਾਂ, ਜਿਹੜੇ ਕਬੂਤਰ ਸੁੱਕਣ ਲੱਗ ਜਾਂਦੇ ਆ ਵੀਰ ਮੇਰੇ, ਉਹਨਾਂ ਨੂੰ ਸਰੋਂ, ਛੋਲੇ, ਮੱਕੀ ਜਾਂ ਜੋ ਵੀ ਤੁਸੀਂ ਪਾਉਂਦੇ ਸਾਰਾ ਕੁਝ ਬੰਦ ਕਰ ਦਿਓ, ਸਿਰਫ ਕਣਕ ਪਾ ਦਿਓ। ਜੇ ਕਣਕ ਨਹੀਂ, ਮਤਲਬ ਥੋੜਾ ਹੋਰ ਸਮਾਂ ਹੈਗਾ ਤੁਹਾਡੇ ਕੋਲੇ, ਤਾਂ ਰੋਟੀ ਰਾਟੀ ਕੁੱਟ ਕੇ ਪਾ ਦਿਓ। ਉਹਦੇ ਨਾਲ ਇਹ ਹੁੰਦਾ ਵੀ 5-7 ਦਿਨ ਹਲਕੀ ਚੀਜ਼ ਪੈਣ ਨਾਲ ਕਬੂਤਰ ਰਿਕਵਰ ਛੇਤੀ ਹੋ ਜਾਂਦਾ, ਠੀਕ ਆ ਭਰਾ। ਸਤਿ ਸ਼੍ਰੀ ਅਕਾਲ ਜੀ।